ਹੂੰ ਹੂੰ।
ਇਹ ਪਹਿਲਾਂ ਲੇਬਰ ਕਦੇ ਕਿਸੇ ਨੇ ਗਿਣੀ ਨਹੀਂ ਸੀ, ਪਰ ਸਵਾਮੀਨਾਥਨ ਨੇ ਜਿਹੜੀ ਹੈ ਇਹ ਜਿਹੜੀ ਹੈ ਇਹਨੂੰ ਵਿੱਚ ਪਾਇਆ ਤੇ ਇਸੇ ਕਰਕੇ ਉਹਨਾਂ ਨੇ ਕਿਹਾ ਸੀ ਕਿ ਟੋਟਲ ਖਰਚੇ ਤੋਂ ਜਿਹੜਾ ਹੈਗਾ ਜ਼ਿਆਦਾ ਡਬਲ ਦੇ ਕਰੀਬ ਉਹਨਾਂ ਨੂੰ ਜਿਹੜੀ ਹੈ ਉਹ ਐਮਐਸਪੀ ਮਿਲਣਾ ਚਾਹੀਦਾ। ਇਹ ਫਾਰਮੂਲਾ ਬਣਾਇਆ ਸੀ ਉਹਨਾਂ ਨੇ।
ਜੀ ਜੀ।
ਉਹ ਕਈ ਵਾਰੀ ਚੰਗੀ ਗੱਲ ਹੈ, ਚਲੋ ਇਹਨਾਂ ਨੇ ਬਾਈ ਜੀ ਨੇ ਦੱਸਤਾ, ਮੇਰੇ ਵੀ ਉਹ ਦਿਮਾਗ ਦੇ ਵਿੱਚ ਉਹਨਾਂ ਕਈ ਵਾਰੀ ਉਹ ਚੜ੍ਹਦੇ ਨਹੀਂ, ਜੀਭ ਤੇ ਨਹੀਂ ਚੜ੍ਹਦੇ ਇਹ ਫਾਰਮੂਲੇ ਵਾਲੇ ਗੱਲਾਂ ਚੀਜ਼ਾਂ ਸਾਰੀਆਂ ਆਪਾਂ ਭੁੱਲ ਜਾਂਦੇ ਹਾਂ, ਅੰਗਰੇਜ਼ੀ ਦੇ ਅੱਖਰ ਦੇ ਵਿੱਚ ਆ ਜਾਂਦੇ ਆ।
ਹੂੰ ਜੀ। ਹੂੰ ਹੂੰ।
ਅੰਗਰੇਜ਼ੀ ਪੰਜਾਬੀ ਤੋਂ ਮਿਕਸ ਅਪ ਜੀ ਹੋ ਜਾਏ ਉਦੋਂ ਫਿਰ ਇਸ ਤਰ੍ਹਾਂ ਆਪਾਂ ਟਪਲਾ ਕਈ ਵਾਰੀ ਖਾ ਜਾਂਦੇ ਹਾਂ।
ਜੀ।
ਹੁਣ ਇਹ ਹੈ ਵੀ ਜਿਵੇਂ ਇਹਨਾਂ ਨੇ ਦੱਸਿਆ ਕਿ Dallewal ਸਾਹਿਬ ਦੀ ਹਾਲਤ ਨਾਜ਼ੁਕ ਹੈ ਤੇ ਨਾਲ ਜਿਹੜੇ ਹਰਦੋਵਾਲ ਸਾਹਿਬ ਹੈ ਉਹ ਤਿਆਰ ਹੋ ਗਏ, ਉਹ ਤਾਂ ਉਹਨਾਂ ਦਾ ਪਹਿਲਾਂ ਹੀ ਫੈਸਲਾ ਕੀਤਾ ਹੋਇਆ।
ਹੂੰ ਹੂੰ। ਜੀ। ਹੂੰ ਹੂੰ।
Dallewal ਉਹਨਾਂ ਨੇ ਵੀ ਕਿਹਾ ਸੀ ਕਿ ਜੇ ਮੈਨੂੰ ਕੁਝ ਹੁੰਦਾ ਹੈ ਤਾਂ ਮੈਥੋਂ ਬਾਅਦ ਮੇਰੀ ਪਾਰਟੀ, ਮੇਰੀ ਜਥੇਬੰਦੀ ਜਾਂ ਮੇਰੇ ਪਰਿਵਾਰ ਦਾ ਕੋਈ ਮੈਂਬਰ ਬੈਠੂਗਾ।
ਹੂੰ ਹੂੰ।
ਪਰ ਸਰਕਾਰ ਜਿਹੜੀ ਬੜੀ ਬੇਲਿਹਾਜ਼ ਹੈ।
ਜੀ।
ਕਾਰਨ ਇਹ ਹੈ, ਸਰਕਾਰ ਚਾਹੇ ਕਾਂਗਰਸ ਦੀ ਹੋਵੇ ਲਾਲ ਸਿੰਘ ਦੀ ਤੇ ਚਾਹੇ ਹੋਵੇ ਭਾਰਤੀ ਜਨਤਾ ਪਾਰਟੀ ਦੀ, ਇਹਨਾਂ ਦਾ ਜਿਹੜਾ ਇੰਟਰਸਟ ਹੈ, ਇਹਨਾਂ ਦਾ ਇੰਟਰਸਟ ਕਾਮਨ ਮੈਨ ਵੱਲ ਨਹੀਂ, ਇਹਨਾਂ ਦਾ ਇੰਟਰਸਟ ਜਿਹੜਾ ਹੈਗਾ ਉਹ ਜ਼ਿਆਦਾ ਜਿਹੜਾ ਹੈ ਉਹ ਜਿਹੜੀ ਪ੍ਰੋ ਜਿਹੜਾ ਕਾਰਪੋਰੇਟਰ ਹੈ, ਜਿਹੜੇ ਨੀਤੀ ਆਯੋਗ ਹੈ, ਪਹਿਲਾਂ ਕਿਸੇ ਜ਼ਮਾਨੇ 'ਚ ਇਹਨੂੰ ਪਲੈਨਿੰਗ ਕਮਿਸ਼ਨ ਕਹਿੰਦੇ ਹੁੰਦੇ ਸੀ।
ਹੂੰ ਹੂੰ। ਜੀ।
ਪਰਸੋਂ ਜਿਹੜੀ ਮੀਟਿੰਗ ਹੋਈ ਹੈ ਖੇਤੀਬਾੜੀ ਮੰਤਰੀ ਨਾਲ ਕਿਸਾਨ ਆਗੂਆਂ ਦੀ, ਤੇ ਜਿਹਦੇ ਵਿੱਚ ਉਹਨਾਂ ਨੇ ਇਹ ਰੱਦ ਕੀਤਾ ਜਿਹੜਾ ਨਵਾਂ ਖਰੜਾ ਹੈ, ਜਿਹੜਾ ਨਵਾਂ ਮੰਡੀ ਖਰੜਾ, ਖੇਤੀ ਨਾਲ ਸੰਬੰਧਿਤ ਜਿਹੜਾ ਨਵਾਂ ਮੰਡੀ ਖਰੜਾ ਹੈ, ਉਹਨੂੰ ਰੱਦ ਕੀਤਾ ਹੈ।
ਹੂੰ ਹੂੰ।
ਖੇਤੀਬਾੜੀ ਮੰਤਰੀ ਨੇ ਵੀ ਕਿਹਾ ਵੀ ਮੈਂ ਤੁਹਾਡੇ ਨਾਲ ਸਹਿਮਤ ਹਾਂ, ਤੇ ਉਹਨਾਂ ਨੇ ਇਹ ਵੀ ਜਿਹੜੀ ਸਿਫਾਰਿਸ਼ ਕੀਤੀ ਸੀ ਕਿਸਾਨਾਂ ਨੇ ਕਿ ਆਲ ਪਾਰਟੀ ਮੀਟਿੰਗ ਵੀ ਬੁਲਾ ਲਓ ਤੇ ਸਾਰੀਆਂ ਪਾਰਟੀਆਂ ਨੂੰ ਇਨਵੋਲਵ ਕਰ ਲਓ, ਕਿਉਂਕਿ ਇਸ ਵੇਲੇ ਕਈ ਪਾਰਟੀਆਂ ਇਹੋ ਜਿਹੀਆਂ ਜਿਨ੍ਹਾਂ ਦਾ ਕੋਈ ਐਮਐਲਏ ਹੈ ਨਹੀਂ, ਪਰ ਉਹਨਾਂ ਦਾ ਜਨਤਕ ਆਧਾਰ ਹੈਗਾ, ਉਹ ਲੜਨ ਵਾਲੇ ਲੋਕ ਵੀ ਹੈ, ਵੀ ਉਹਨਾਂ ਨੂੰ ਵੀ ਸੱਦ ਲਓ। ਤਾਂ ਉੱਥੇ ਇੱਕ ਗੱਲ ਆਈ ਸੀ ਜਿਹੜੀ ਕਿਸਾਨਾਂ ਨੇ ਕਹੀ ਕਿ ਜਿਹੜਾ ਨੀਤੀ ਆਯੋਗ ਹੈ, ਜਿਹਦਾ ਪਹਿਲਾ ਨਾਮ ਪਲੈਨਿੰਗ ਕਮਿਸ਼ਨ ਹੁੰਦਾ ਸੀ, ਉਹਨੇ ਜਿਹੜੀ ਹੁਣ ਇੱਕ ਨਵਾਂ ਤਰਕ ਦਿੱਤਾ ਹੈ ਜਾਂ ਉਹਨਾਂ ਦੀ ਜਿਹੜੀ ਓਪੀਨੀਅਨ ਹੈ ਉਹ ਸਾਹਮਣੇ ਆਈ ਹੈ, ਉਹ ਕਹਿੰਦੇ ਖੇਤੀ ਸੈਕਟਰ ਚੋਂ ਸੱਤ ਕਰੋੜ ਲੋਕਾਂ ਨੂੰ ਬਾਹਰ ਕਰ ਦਿਓ।
ਜੀ। ਹੂੰ। ਜੀ। ਜੀ। ਜੀ।
ਜੇ ਸੱਤ ਕਰੋੜ ਲੋਕਾਂ ਨੂੰ ਖੇਤੀ ਸੈਕਟਰ ਚੋਂ ਬਾਹਰ ਕਰਨਗੇ ਤੇ ਇਹਦਾ ਮਤਲਬ ਹੈ ਕਿ ਖੇਤੀਯੋਗ ਜ਼ਮੀਨ ਜਾਊ ਕਿਹਦੇ ਕੋਲੇ, ਫਿਰ ਉੱਥੇ ਖੇਤੀ ਕੌਣ ਕਰੂ?
ਹੂੰ ਹੂੰ ਹੂੰ।
ਤਾਂ ਉੱਥੇ ਖੇਤੀ ਕਰਨਗੇ ਕਾਰਪੋਰੇਟਰ।
ਜੀ।
ਆਹ ਜਿਹੜੀਆਂ ਵੱਡੀਆਂ ਸੜਕਾਂ ਬਣਾਈਆਂ ਜਾ ਰਹੀਆਂ ਜੀ, ਜਿਹਦੇ ਪਿੱਛੇ ਲੜਾਈ ਹੁੰਦੀ ਹੈ ਕਿਸਾਨਾਂ ਦੀ, ਭਾਰਤਮਾਲਾ ਬਣ ਗਈ, ਸਾਡੀ ਜ਼ਮੀਨ ਖੋਹ ਲਈ, ਸਾਨੂੰ ਸਾਡੀ ਜ਼ਮੀਨ ਦਾ ਪੂਰਾ ਮੁੱਲ ਨਹੀਂ ਮਿਲਦਾ। ਇਹ ਸਾਰਾ ਕੁਛ ਕੁਝ ਜੇ ਆਪਾਂ ਕਹਿ ਦਈਏ ਆਪਣੇ ਆਪਣੇ ਚੜ੍ਹਨ ਵਾਸਤੇ, ਆਪਾਂ ਤਾਂ ਬੱਸਾਂ 'ਚ ਚੜ੍ਹਨ ਵਾਲੇ ਆ।
ਹੂੰ ਹੂੰ। ਹੂੰ ਹੂੰ।
ਸਾਡੇ ਕਿਸਾਨਾਂ ਕੋਲ ਤਾਂ ਗੱਡੀਆਂ ਹੈ ਨਹੀਂ ਗੀਆਂ, ਜੇ ਗੱਡੀਆਂ ਹੈਗੀਆਂ ਤਾਂ ਉਹ ਕੋਈ ਟੁੱਟੀ ਭੱਜੀ ਜੀ ਕੋਈ ਪੁਰਾਣੀ ਸਰਾਣੀ ਲੈ ਲੈਂਦਾ, ਉਹ ਪੂਰੀ ਨਹੀਂ ਚੱਲਦੀ।
ਜੀ।
ਇਹ ਜਿਹੜਾ ਜਿਹੜਾ ਵੱਡੇ ਕਾਰੋਬਾਰ ਕਰਨ ਵਾਸਤੇ, ਦੁਨੀਆ ਪੱਧਰ ਦਾ ਕਾਰੋਬਾਰ ਕਰਨ ਵਾਸਤੇ ਕਾਰਪੋਰੇਟਰਾਂ ਨੂੰ ਪਤਾ ਹੈ ਕਿ ਜਿਹੜੀ ਲੰਬੇ ਸਮੇਂ ਵਾਲਾ ਜਿਹੜਾ ਵਪਾਰ ਚੱਲ ਸਕਦਾ ਨਾ, ਉਹ ਉਹਨਾਂ ਅਨਾਜ ਦਾ ਹੀ ਚੱਲ ਸਕਦਾ।
ਹੂੰ ਹੂੰ।
ਕੱਲ ਵੀ ਮੈਂ ਜ਼ਿਕਰ ਕੀਤਾ ਸੀ ਕਿ ਬਾਕੀ ਜਿੱਥੇ ਜਿੱਥੇ ਕਮਾਈ ਵਾਲੇ ਸਾਧਨ ਸੀ ਉਹਨਾਂ ਦੇ ਬਦਲ ਹੋਰ ਆ ਗਏ, ਉਹਨਾਂ ਦੀ ਥਾਂ ਤੇ ਨਵੀਆਂ ਚੀਜ਼ਾਂ ਆ ਗਈਆਂ, ਜਿਵੇਂ ਪੈਟਰੋਲ ਡੀਜ਼ਲ ਦੀ ਬਜਾਏ ਹੁਣ ਇਲੈਕਟ੍ਰੋਨਿਕ ਕਾਰਾਂ ਆਉਣ ਲੱਗ ਗਈਆਂ।
ਜੀ।
ਅਗਲੇ ਇਲੈਕਟ੍ਰੋਨਿਕ ਕਾਰਾਂ ਕਿੱਥੋਂ ਤੱਕ ਜਾਣਗੀਆਂ, ਸ਼ਾਇਦ ਜਹਾਜ਼ ਵੀ ਚੱਲਣ ਲੱਗ ਜਾਣ ਇਹਨਾਂ ਨਾਲ, ਟ੍ਰੇਨ ਟ੍ਰੇਨਾਂ ਦਾ ਚੱਲਣ ਲੱਗ ਹੀ ਪਈਆਂ।
ਜੀ। ਜੀ ਜੀ।
ਸੋ ਇਹਨਾਂ ਹਾਲਾਤਾਂ ਇਹਨਾਂ ਹਾਲਾਤਾਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਹੈਗਾ ਸਾਡੀ ਸਰਕਾਰ ਉਹ ਕਾਰਪੋਰੇਟਰਾਂ ਦੀ ਗੁਲਾਮ ਬਣ ਚੁੱਕੀ ਹੈ ਤੇ ਉਸ ਪਾਸੇ ਨੂੰ ਜਾ ਰਹੀ ਹੈ।
ਆਪਾਂ ਲਾਲ ਆਪਾਂ ਜਗਜੀਤ ਸਿੰਘ Dallewal ਹੋਰਾਂ ਦੀ ਜਦੋਂ ਗੱਲ ਕਰਦੇ ਹਾਂ, ਪਿਛਲੇ ਕਈ ਦਿਨਾਂ ਤੋਂ ਮਾਨਯੋਗ Supreme Court ਇਸ ਮੁੱਦੇ ਨੂੰ ਲੈ ਕੇ ਦਬਾਅ ਪਾਉਂਦੀ ਆ ਰਹੀ ਸੀ, ਵਾਰ-ਵਾਰ ਸਰਕਾਰ ਤੋਂ ਇਨਫੋਰਮੇਸ਼ਨ ਲੈਂਦੀ ਸੀ, ਆ ਦੱਸੋ। ਪਰਸੋਂ Supreme Court ਨੇ ਝਾੜ ਵੀ ਪਾਈ ਸੀ ਕਿ ਕਿਹੜੇ ਡਾਕਟਰ ਜਿਹੜੇ ਟੈਸਟਾਂ ਤੋਂ ਬਗੈਰ ਇਹ ਕਹੀ ਜਾਂਦੇ ਹੈ ਕਿ ਜੀ ਉਹਨਾਂ ਦੀ ਹਾਲਤ ਜਿਹੜੀ ਹੈ ਠੀਕ ਹੈ, ਉਹਨਾਂ ਦੀ ਹਾਲਤ ਸਥਿਰ ਹੈ, ਟੈਸਟ ਟੈਸਟ ਤਾਂ ਤੁਸੀਂ ਕੋਈ ਕੀਤੇ ਨਹੀਂ।
ਹੂੰ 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 ਜੀ।
ਕੱਲ੍ਹ ਫਿਰ ਉਹ ਰਿਪੋਰਟ ਪੇਸ਼ ਕੀਤੀ ਗਈ ਟੈਸਟਾਂ ਦੀ, ਉਹ ਕਹਿੰਦੇ ਓਵਰਆਲ ਜਿਹੜੀ ਹੈਗੀ ਹੈ ਉਹਨਾਂ ਦੀ ਹਾਲਤ ਠੀਕ ਹੈ, ਲੇਕਿਨ ਜਿਹੜਾ ਹੈਗਾ ਯੂਰਿਕ ਐਸਿਡ ਵਗੈਰਾ ਉਹ ਥੋੜਾ ਵਧਿਆ ਹੋਇਆ। ਪਰ ਕਿਉਂਕਿ ਸੱਤਰ ਸਾਲ ਦੀ ਉਮਰ ਹੋਵੇ, ਪੱਚੀ ਛੱਬੀ ਦਿਨ ਬੰਦੇ ਨੇ ਕੁਝ ਖਾਧਾ ਨਾ ਹੋਵੇ, ਵੈਸੇ ਵੀ ਜੇ ਆਪਾਂ ਦਵਾਈ ਬੂਟੀ ਲੈਣੀ ਹੋਵੇ ਤਾਂ ਆਮ ਤੌਰ ਦੇ ਉੱਤੇ ਡਾਕਟਰ ਇਹੀ ਕਹਿੰਦੇ ਹੁੰਦੇ ਕਿ ਕੁਛ ਨਾ ਕੁਛ ਖਾ ਲਓ। ਉਹ ਮਤਲਬ ਬਜ਼ੁਰਗ ਬੰਦਾ ਇਸ ਤਰ੍ਹਾਂ ਪਿਆ ਹੋਵੇ, ਵਾਰ-ਵਾਰ ਜਿਹੜੀ ਉਹਨਾਂ ਦੀ ਪ੍ਰਾਈਵੇਟ ਟੀਮ ਹੈ ਡਾਕਟਰਾਂ ਦੀ, ਡਾਕਟਰ ਸਭੈਮਾਨ ਸਿੰਘ ਹੋਰਾਂ ਵਾਲੀ, ਉਹ ਕਹਿੰਦੇ ਆ ਵੀ ਕਿਸੇ ਵੇਲੇ ਕੁਛ ਵੀ ਹੋ ਸਕਦਾ ਹੈ, ਕੱਚੇ ਧਾਗੇ ਵਰਗੀ ਹਾਲਤ ਇਸ ਵੇਲੇ ਬਣੀ ਹੋਈ ਹੈ।
ਹੂੰ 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 ਹੂੰ
ਤਾਂ Supreme Court ਵੀ ਇਹਦੇ ਤੇ ਸਖਤ ਹੋਈ। Supreme Court ਨੇ ਕਿਹਾ ਵੀ ਤੁਸੀਂ ਕਰੀ ਕੀ ਜਾਂਦੇ ਹੋ, ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਉਹਨਾਂ ਦਾ ਪ੍ਰੋਟੈਸਟ ਆ ਉਹਨੂੰ ਚੱਲਣ ਦਿਓ, ਲੇਕਿਨ ਉਹਨਾਂ ਨੂੰ ਮੈਡੀਕਲ ਏਡ ਜਿਹੜੀ ਹੈਗੀ ਹੈ ਪ੍ਰੋਵਾਈਡ ਕਰੋ ਤਾਂ ਕਿ ਉਹ ਜਿਉਂਦੇ ਰਹਿ ਸਕਣ। ਇੱਧਰ ਥੋੜਾ ਜਿਹਾ ਜਿਹੜੇ ਹੈਗੇ ਜੋ ਸਰਕਾਰ ਨੇ ਡਾਕਟਰ ਅਪ ਕੀਤੀ, ਉਹਨਾਂ ਨੇ ਕਿਹਾ ਜੀ ਉੱਥੇ ਸੱਤ ਸੌ ਗਜ ਦੇ ਉੱਤੇ ਇੱਕ ਸ਼ਾਇਦ ਕੋਈ ਹੋਟਲ ਹੋਵੇ ਜਿਹਨੂੰ ਨਿੱਜੀ ਰਸੋਈ ਵੀ ਕਿਹਾ ਜਾਂਦਾ ਹੈ, ਅਸੀਂ ਉੱਥੇ ਇੱਕ ਆਪਣਾ ਹਸਪਤਾਲ ਬਣਾ ਲੈਂਦੇ ਹਾਂ।
ਹੂੰ ਹੂੰ ਜੀ।
Supreme Court ਨੇ ਕਿਹਾ, ਲੋਕਾਂ ਨੇ ਕਿਹਾ ਵੀ ਸਾਨੂੰ ਨਹੀਂ ਪਤਾ ਇਹਦਾ ਇਸਦਾ ਇਲਾਜ ਕਰੋ, ਇਹਨਾਂ ਨੂੰ ਮੈਡੀਕਲ ਸਿਸਟਮ ਜਿਹੜੀ ਹੈ ਉੱਥੇ ਪ੍ਰੋਵਾਈਡ ਕਰਾਓ।
ਜੀ।
ਇਹ ਫਿਰ ਸਰਕਾਰੀ ਵਕੀਲ ਨੇ, ਜਿਹੜੇ ਐਡਵੋਕੇਟ ਜਨਰਲ ਹੈ, ਉਹਨਾਂ ਨੇ ਕਿਹਾ ਜੀ ਕਿਸਾਨ ਨੇੜੇ ਨਹੀਂ ਜਾਣ ਦਿੰਦੇ, ਹਜ਼ਾਰਾਂ ਕਿਸਾਨ ਉੱਥੇ ਬੈਠਾ ਹੈ, ਟਰਾਲੀਆਂ ਜਿਹੜੀਆਂ ਹੈਗੀਆਂ ਵੈਲਡ ਕੀਤੀਆਂ ਇੱਕ ਦੂਜੇ ਦੇ ਨਾਲ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈਗਾ ਉੱਥੇ ਮਤਲਬ ਜਿਹੜੀ ਟਰਬਲ ਬਣੀ ਹੋਈ ਹੈ, ਕਿਵੇਂ ਲਵਾਂਗੇ?
ਹੂੰ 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 ਜੀ।
ਫਿਰ ਉਹਨਾਂ ਨੇ ਕਿਹਾ ਸਾਨੂੰ ਨਹੀਂ ਪਤਾ, ਤੁਸੀਂ ਜਿਹੜਾ ਐਫੀਡੈਵਿਟ ਫਾਈਲ ਕਰੋ।
ਜੀ।
ਸ਼ਾਮ ਨੂੰ ਫਿਰ ਚੀਫ ਸੈਕਟਰੀ ਦਾ ਐਫੀਡੈਵਿਟ ਫਾਈਲ ਕੀਤਾ ਗਿਆ ਔਰ ਚੀਫ ਸੈਕਟਰੀ ਨੇ ਇਹ ਗੱਲ ਕਹੀ ਹੈ ਜੀ ਅਸੀਂ ਉਹ ਉੱਥੇ ਹਸਪੀਟਲ ਖੋਲ੍ਹ ਦਿੰਦੇ ਹਾਂ। ਉਹ ਆਰਮੀ ਹਸਪੀਟਲ ਜਿਹੜਾ ਜੀ ਉੱਥੇ ਖੋਲ੍ਹ ਦਿੱਤਾ ਹੈ, ਜਿਹਦੇ ਵਿੱਚ ਦੋ ਐਂਬੂਲੈਂਸ ਗੱਡੀਆਂ ਵੀ ਹੈਗੀਆਂ, ਈ ਸੀ ਜੀ ਵਗੈਰਾ, ਹਾਰਟ ਦਾ ਜਿਹੜਾ ਮੋਨੀਟਰਿੰਗ ਕਰਨ ਵਾਲਾ ਸਾਰਾ ਮਾਮਲਾ ਉਹ ਹੈਗਾ।
ਜੀ।
ਉਹ ਕਹਿੰਦੇ ਆ ਵੀ ਇਹ ਜੇ ਕੋਈ ਐਸੀ ਵੈਸੀ ਗੱਲ ਹੁੰਦੀ ਹੈ ਤੇ ਮੁੱਢਲੀ ਜਿਹੜੀ ਹੈਗੀ ਹੈ ਉਹਨਾਂ ਨੂੰ ਮਦਦ ਪ੍ਰੋਵਾਈਡ ਕੀਤੀ ਜਾ ਸਕਦੀ ਹੈ। ਪਰ ਚੰਦੀ ਸਾਹਿਬ, ਮੈਂ ਇੱਕ ਗੱਲ ਨਾਲ ਹੋਰ ਕਹੂੰਗਾ, ਬੇਨਤੀ ਕਰਾਂਗੇ ਕਿਸਾਨ ਲੀਡਰਾਂ ਨੂੰ ਵੀ, ਇਹ ਠੀਕ ਹੈ ਕਿ ਬਗੈਰ ਮੰਗਿਆ ਤਾਂ ਬਗੈਰ ਰੋਇਆ ਤਾਂ ਮਾਂ ਵੀ ਕੁਛ ਨਹੀਂ ਦਿੰਦੀ, ਆਪਾਂ ਆਪਦਾ ਰੋਣ ਪਿੱਟਣ ਕਰਨਾ ਹੈ, ਪਰ ਸਰਦਾਰ ਜਗਜੀਤ ਸਿੰਘ Dallewal ਦੀ ਜ਼ਿੰਦਗੀ ਬੜੀ ਕੀਮਤੀ ਹੈ, ਕਿਰਪਾ ਕਰਕੇ ਉਹਨਾਂ ਦੇ ਜੀਵਨ ਨਾਲ ਖਿਲਵਾੜ ਨਾ ਕੀਤਾ ਜਾਵੇ।
ਹੂੰ ਜੀ। ਜੀ।
ਸਾਨੂੰ ਇੰਨੀ ਵੀ ਜਿੱਦ ਨਹੀਂ ਫੜਨੀ ਚਾਹੀਦੀ ਕਿ ਜੀ ਇਸ ਤਾਂ ਉਹਨਾਂ ਨੂੰ ਮੈਡੀਕਲ ਏਡ ਵੀ ਨਹੀਂ ਲੈਣੀ।
ਹੂੰ ਹੂੰ
ਇਹ ਠੀਕ ਹੈ ਪ੍ਰਾਈਵੇਟ ਏਡ ਆਪਣੀ ਹੈਗੀ, ਆਪਣੇ ਨਾਲ ਆਪਣੇ ਜਿਹੜੇ ਸੁਹਿਰਦ ਡਾਕਟਰ ਤੁਹਾਡੇ ਸ਼ੁਭਚਿੰਤਕ ਉਹ ਨਾਲ ਹੈਗੇ, ਪਰ ਸਰਕਾਰ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਕਿਸੇ ਵੇਲੇ ਪਤਾ ਨਹੀਂ ਕਿਹੋ ਜਿਹੀ ਚੀਜ਼ ਦੀ ਲੋੜ ਪੈ ਜੇ, ਹਰ ਚੀਜ਼ ਅਮਰੀਕਾ ਤੋਂ ਨਹੀਂ ਆ ਸਕਦੀ।
ਬਿਲਕੁਲ ਜੀ। ਹੂੰ ਹੂੰ
ਉਹ ਇੱਥੇ ਦੀ ਇੱਥੇ ਹੈ। ਇੱਥੇ ਆਪਾਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਆਪਣੇ ਅਦਾਰੇ ਵੱਲੋਂ ਵੀ ਕਿਰਪਾ ਕਰਕੇ ਤੁਸੀਂ ਜਿੱਦ ਛੱਡੋ, ਪ੍ਰੋਟੈਸਟ ਚੱਲਣ ਦਿਓ, ਲੇਕਿਨ ਜੇ ਜੇ ਮਹਿਸੂਸ ਕੀਤਾ ਜਾਂਦਾ ਕਿ ਇਹਨਾਂ ਦੀ ਜਾਨ ਬਚਾਉਣੀ ਜ਼ਰੂਰੀ ਹੈ, ਆਪਾਂ ਮਾਰਨਾ ਤਾਂ ਨਹੀਂ ਬੰਦਾ, ਆਪਾਂ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਸਿਰਫ ਇਹ ਕਹਿ ਦਈਏ ਕਿ ਉਹਨੂੰ ਮਰਨ ਦੇ ਦਈਏ, ਇਹ ਵੀ ਮਤਲਬ ਜਿਹੜੇ ਆਪਣੇ ਸਾਹਮਣੇ ਅੱਖਾਂ ਦੇ ਸਾਹਮਣੇ ਬੰਦੇ ਨੂੰ ਮਰਦਾ ਨਹੀਂ ਦੇਖਣਾ ਚਾਹੀਦਾ।
ਹੂੰ ਹੂੰ ਬਿਲਕੁਲ ਜੀ।
ਥੋੜ੍ਹਾ ਜਿਹਾ ਇਹਨਾਂ ਨੂੰ ਵੀ ਆਪਣੇ ਰਵੱਈਏ ਦੇ ਵਿੱਚ ਤਬਦੀਲੀ ਕਰਨੀ ਚਾਹੀਦੀ ਹੈ, ਪੋਜ਼ੀਟਿਵ ਤਬਦੀਲੀ ਕਰਨੀ ਚਾਹੀਦੀ ਹੈ। ਜਿਹੜਾ ਹੈਗਾ ਸਖਤ, ਜਿਹੜਾ ਬਾਹਲੀ ਸਖਤੀ ਵੀ ਕਈ ਵਾਰੀ ਚੰਗੀ ਨਹੀਂ ਹੁੰਦੀ।
ਹੂੰ ਹੂੰ
ਕਿੰਨੇ ਕੁ ਬੰਦੇ ਆਪਾਂ ਮਰਵਾਵਾਂਗੇ? ਆਪਾਂ ਲੜਾਈ ਲੜਨੀ ਹੈ ਔਰ ਸਾਡਾ ਧਰਮ ਤਾਂ ਕਹਿੰਦਾ ਕਿ ਸੰਘਰਸ਼ ਕਰਕੇ ਲੜੋ, ਤੁਸੀਂ ਭੁੱਖੇ ਤੇ ਆਏ ਨਾ ਮਰੋ।
ਬਿਲਕੁਲ ਜੀ।
ਗੁਰੂ ਆਪਾਂ ਜਿਹੜੇ ਜਿਹੜੇ ਹੁਣ ਆਪਾਂ ਦਸੰਬਰ ਦੇ ਆਖਰੀ ਸਪਤਾਹ ਵਿੱਚੋਂ ਸ਼ਾਮਲ ਹੋ ਗਏ ਹੈ, ਜਿਹੜਾ ਗੁਰੂ ਕਾਲ ਦੇ ਦੌਰ ਦੇ ਵਿੱਚ ਦਸਵੇਂ ਪਾਤਸ਼ਾਹ ਨੂੰ ਕਿੰਨੀਆਂ ਤਕਲੀਫਾਂ ਝੱਲਣੀਆਂ ਪਈਆਂ ਸੀ, ਪਰ ਉਹਨਾਂ ਨੇ ਆਪਣਾ ਅੰਨ ਤਾਂ ਨਹੀਂ ਨਾ ਤਿਆਗਿਆ ਸੀ, ਲੜਾਈ ਲੜੀ ਸੀ, ਆਖਰੀ ਸਮੇਂ ਤੱਕ ਲੜਾਈ ਲੜੀ ਸੀ, ਪਰਿਵਾਰ ਸਾਰਾ ਗਿਆ।
ਹੂੰ ਹੂੰ ਜੀ।
ਪਰ ਅੱਜ ਮੈਨੂੰ ਨਹੀਂ ਪਤਾ ਮੇਰੇ ਪੜਦਾਦੇ ਦਾ ਨਾਂ ਕੀ ਸੀ, ਤੇ ਅੱਜ ਉਹਨਾਂ ਦੀ ਉਹਨਾਂ ਦੀਆਂ ਪੀੜ੍ਹੀਆਂ ਦੀ ਗੱਲ ਕਰਦੇ ਆ ਲੋਕ, ਉਹਨਾਂ ਦਾ ਯਾਦ ਕਰਦੇ ਵੀ ਹਾਂ ਇੱਕ ਉਹ ਕਿਹੜੇ ਚਾਹੁੰਦੇ।
ਹੂੰ ਹੂੰ
ਇਸ ਕਰਕੇ ਸਾਨੂੰ ਸਾਡੇ ਗੁਰੂਆਂ ਨੇ ਜਿਹੜਾ ਰਸਤਾ ਦਿਖਾਇਆ ਉਹਦੇ ਮੁਤਾਬਕ ਚੱਲਣਾ ਚਾਹੀਦਾ। ਤੇ ਜਿਹੜੀ ਜਗਜੀਤ ਸਿੰਘ Dallewal ਦੀ ਜ਼ਿੰਦਗੀ ਬਹੁਤ ਕੀਮਤੀ ਹੈ ਸਾਡੇ ਲਈ, ਉਹਨੂੰ ਮੱਲੋ ਮੱਲੀ ਕੀ ਅਸੀਂ ਮਤਲਬ ਉਸ ਪਾਸੇ ਧੱਕੀਏ ਕਿ ਉਹ ਸਾਡੇ ਚੋਂ ਪਿਛੜ ਜਾਣ।
ਹੂੰ ਹੂੰ।
ਜੀ।